ਉਹ ਮਹਾਂਪੁਰਸ਼ ਸਤਪੁਰਸ਼ ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਮਾਤ ਗੁਜਰ ਕੌਰ ਦੋ ਰਾਤਾਂ ਠੰਡੇ ਬੁਰਜ ਵਿੱਚ ਰੱਖਿਆ ਗਿਆ। ਕੱਲ ਦਾਸ ਨੇ ਜ਼ਿਕਰ ਕੀਤਾ ਸੀ ਇੱਕ ਸੌ ਚਾਲੀ ਫੁੱਟ ਜਿਹੜੀ ਹੈ ਉਚਾਈ ਹੈ ਠੰਡੇ ਬੁਰਜ ਦੀ। ਸ਼ਾਹਜਹਾਨ ਨੇ ਬਣਵਾਇਆ ਸੀ ਜਦੋਂ ਦਿੱਲੀ ਤੋਂ ਵਾਪਸ ਮੁੜਦਾ ਸੀ, ਗਰਮੀਆਂ ਦੇ ਵਿੱਚ ਉੱਥੇ ਥੋੜਾ ਸਮਾਂ ਠਹਿਰ ਕੇ ਜਾਂਦਾ ਸੀ। ਪਰ ਹੁਣ ਹੈ ਜੀ ਪੋਹ ਦਾ ਮਹੀਨਾ, ਠੰਡ ਹੈ, ਗਿਆਰਾਂ, ਬਾਰਾਂ ਤੇ ਤੇਰਾਂ। ਕਈ ਦਸ ਨੂੰ ਕਹਿੰਦੇ ਨੇ ਵੀ ਦਸ ਨੂੰ ਬਾਬਾ ਜੀ ਠੰਡੇ ਬੁਰਜ ਵਿੱਚ ਉਹਨਾਂ ਨੂੰ ਰੱਖਿਆ ਗਿਆ। ਇਸ ਤਰ੍ਹਾਂ ਕਰਕੇ ਉਹ ਠੰਡੇ ਬੁਰਜ ਦੇ ਜੋ ਹਾਲਾਤ ਨੇ, ਠੰਡੀਆਂ ਹਵਾਵਾਂ ਚੱਲ ਰਹੀਆਂ ਨੇ ਤੇ ਜਿਵੇਂ ਅੱਜ ਬਾਹਰ ਬਾਰਿਸ਼ ਹੋ ਰਹੀ ਹੈ ਨਾ, ਬਾਰਿਸ਼ ਵੀ ਹੋ ਰਹੀ ਸੀ, ਇਸ ਤਰ੍ਹਾਂ ਹੀ ਸੀ। ਠੰਡੀ ਹਵਾ ਜਦੋਂ ਉਸ ਪਾਣੀ ਦੇ ਨਾਲ, ਜੋ ਬਾਰਿਸ਼ ਦਾ ਪਾਣੀ ਹੈ ਜਾਂ ਹੰਸਲੀ ਨਦੀ ਦਾ ਕੁਝ ਕੁ ਪਾਣੀ ਹੈ, ਉਹਦੇ ਨਾਲ ਛੂਹ ਕੇ ਜਦੋਂ ਬਰਫ਼ ਵਰਗੀ ਹਵਾ ਆਉਂਦੀ ਹੈ ਨਾ, ਸੀਨਾ ਚੀਰਦੀ ਜਾਂਦੀ ਹੈ। ਉਹ ਜਿਹੜੇ ਪਿਆਰੇ ਹਨ, ਗੁਰੂ ਕੇ ਨਾਮ ਰਸੀਏ ਹਨ, ਉਹ ਰਾਤ ਨੂੰ ਆਪਣਾ ਦੁੱਖ ਨਹੀਂ ਰੋਂਦੇ ਵੀ ਮਾਏ ਮੇਰਾ ਸਰੀਰ ਬੜਾ ਦੁਖ ਰਿਹਾ ਆ, ਮੇਰੇ ਹੱਥਾਂ ਵਿੱਚ ਜੋ ਪਲੀਤੇ ਲਾਏ ਨੇ ਨਾ, ਇਹ ਬੜੇ ਦੁੱਖ ਦੇ ਨੇ, ਦੁੱਖ ਨਹੀਂ ਰੋਂਦੇ। ਹਾਲਾਂਕਿ ਦਰਦ ਤੇ ਹੁੰਦਾ ਹੀ ਹੈ, ਪੰਜ ਭੂਤਕ ਸਰੀਰ ਹੈ ਜੀ, ਪਰ ਦੁੱਖ ਨਹੀਂ ਰੋ ਰਹੇ, ਸਗੋਂ ਕਹਿੰਦੇ ਨੇ ਵੀ ਦਾਦੀ ਅੰਮਾ ਤੂੰ ਸਾਨੂੰ ਸਾਖੀ ਸੁਣਾ, ਜੋ ਦਾਦੇ ਨੇ ਕਰਕੇ ਵਿਖਾਇਆ ਹੈ ਉਹਨਾਂ ਦੀ ਗੁਰੂ ਕਿਆਂ ਦੀ ਸਾਖੀ ਸੁਣਾ। ਮਾਤਾ ਜੀ ਗੁਰੂ ਕਿਆਂ ਦੀ ਸਾਖੀ ਸੁਣਾਉਂਦੇ ਨੇ ਤੇ ਬਾਰ-ਬਾਰ ਮਾਤਾ ਜੀ ਕਹਿੰਦੇ ਨੇ, ਬੱਚਿਓ ਕਿਤੇ ਡੋਲ ਨਾ ਜਾਇਓ, ਤੁਹਾਡੇ ਸਿਰ ਤੇ ਜੋ ਇਹ ਦਸਤਾਰ ਦੁਮਾਲਾ ਸਜਾਇਆ ਹੈ ਨਾ, ਇਹ ਗੁਰੂ ਗੋਬਿੰਦ ਸਾਹਿਬ ਜੀ ਦਾ ਹੈ, ਕਿਤੇ ਡੋਲ ਨਾ ਜਾਇਓ, ਇਹਨੂੰ ਦਾਗ ਨਾ ਲਾ ਦਿਓ। ਪਹਿਲੀ ਪੇਸ਼ੀ ਹੋਈ, ਬਾਬਾ ਜੀ ਨੇ ਜਾ ਕੇ ਗੱਜ ਕੇ ਫਤਿਹ ਬੁਲਾਈ। ਹਾਲਾਤ ਕੱਲ੍ਹ ਦਾਸ ਨੇ ਪੇਸ਼ ਕੀਤੇ ਵੀ ਜਿਸ ਤਰ੍ਹਾਂ ਕਿਸੇ ਜਾਨਵਰ ਨੂੰ ਕੁੱਟੀ ਦਾ ਮਾਰੀ ਦਾ, ਐਵੇਂ ਬਾਬਾ ਜੀ ਨੂੰ ਜਿਹੜਾ ਹੈ ਸ਼ਮਕਾਂ ਦੇ ਨਾਲ ਕੁੱਟਿਆ ਹੈ। ਹੱਥ ਵਿੱਚ ਪਲੀਤੇ ਲਾਏ ਗਏ ਨੇ, ਦਰਖਤ ਦੇ ਨਾਲ ਬੰਨ੍ਹ ਕਰਕੇ ਗਲੇਲੇ ਮਾਰੇ। ਇੱਕ ਦਾਸ ਨੇ ਬੜੇ ਪਹਿਲਾਂ ਜ਼ਿਕਰ ਸੁਣਿਆ ਸੀ ਕਿ ਉੱਥੇ ਖੂਹ ਸੀ, ਉਸ ਖੂਹ ਦੇ ਕਹਿੰਦੇ ਵਿੱਚ ਲਮਕਾਇਆ ਵੀ ਗਿਆ ਬਾਬਾ ਜੀ।
ਪਹਿਲੀ ਪੇਸ਼ੀ ਹੋਈ, ਪ੍ਰੇਮ ਨਾਲ ਪਹਿਲਾਂ ਪੁੱਛਦੇ ਨੇ, ਜਦੋਂ ਫਤਿਹ ਬੁਲਾਈ ਤੇ ਸੁੱਚਾ ਨੰਦ ਕਹਿੰਦਾ ਵੀ ਇਹ ਤੁਹਾਡੇ ਕਿਸੇ ਗੁਰੂ ਦਾ ਦਰਬਾਰ ਨਹੀਂ, ਇਹ ਬਾਦਸ਼ਾਹ ਦਾ ਅੱਡਾ ਹੈ, ਇੱਥੇ ਆਦਾਬ ਕਰੋ, ਨਮਸਕਾਰ ਕਰੋ ਰਾਜੇ ਨੂੰ। ਇਹ ਸੂਰਬੀਰ ਕਹਿਣ ਲੱਗੇ ਵੀ ਠੀਕ ਹੈ ਤੁਹਾਡਾ ਬਾਦਸ਼ਾਹ ਹੋਵੇਗਾ, ਪਰ ਸਾਡਾ ਬਾਦਸ਼ਾਹ ਤੇ ਇੱਕ ਗੁਰੂ ਗੋਬਿੰਦ ਸਿੰਘ ਮਹਾਰਾਜ ਹੈ, ਜਾਂ ਫਿਰ ਜਿਹੜਾ ਸਾਰਿਆਂ ਵਿੱਚ ਵਸਦਾ ਪਰਮੇਸ਼ਰ ਹੈ, ਜਾਂ ਫਿਰ ਉਹ ਹੈ। ਇਹਨਾਂ ਦੋਨਾਂ ਤੋਂ ਬਗੈਰ ਅਸੀਂ ਸੀਸ ਅੱਗੇ ਕਿਸੇ ਦੇ ਝੁਕਾਉਂਦੇ ਨਹੀਂ। ਇਹ ਦਿਲ ਹੈ ਅਮਾਨਤ ਸਤਿਗੁਰੂ ਦੀ, ਥਾਂ ਥਾਂ ਤੇ ਲਗਾਇਆ ਨਹੀਂ ਜਾਂਦਾ। ਇਹ ਸਿਰ ਹੈ ਅਮਾਨਤ ਸਤਿਗੁਰੂ ਦੀ, ਥਾਂ ਥਾਂ ਤੇ ਝੁਕਾਇਆ ਨਹੀਂ ਜਾਂਦਾ। ਥਾਂ ਥਾਂ ਤੇ ਥੋੜੀ ਨਾ ਝੁਕਦਾ ਹੈ। ਹਾਂ ਠੀਕ ਹੈ, ਵਜੀਦਾ ਤੁਹਾਡਾ ਹੋਵੇਗਾ, ਪਰ ਸਾਡਾ ਤੇ ਗੁਰੂ ਗੋਬਿੰਦ ਹੀ ਹੈ, ਸਾਡਾ ਤੇ ਵਾਹਿਗੁਰੂ ਹੀ ਹੈ, ਉਹਦੇ ਅੱਗੇ ਸੀਸ ਝੁਕਾਵਾਂਗੇ, ਇਹਨਾਂ ਅੱਗੇ ਨਹੀਂ ਝੁਕਣਾ। ਪਿਆਰ ਦੇ ਨਾਲ ਕਹਿੰਦੇ ਨੇ ਵੀ ਮੰਨ ਜਾਓ, ਤੁਹਾਨੂੰ ਐਸ਼ ਪ੍ਰਸਤੀ ਦੇਵਾਂਗੇ, ਜੋ ਆਖੋਗੇ ਉਹ ਮਿਲੇਗਾ। ਤੁਸੀਂ ਧਰਮ ਆਪਣਾ ਛੱਡ ਦਿਓ, ਇਹਦੇ ਵਿੱਚ ਕੀ ਰੱਖਿਆ, ਇਹਦੇ ਵਿੱਚ ਦੁੱਖ ਹੀ ਨੇ, ਤੁਹਾਨੂੰ ਤਸੀਹੇ ਮਿਲੇ ਨੇ, ਵੇਖੋ ਆਪਣੇ ਹੱਥ ਵੇਖੋ, ਉਹ ਜਲੇ ਸਨ ਦੀ ਬਾਹਰ, ਮੂੰਹ ਹੱਥ ਜਿਹੜੇ ਹਨ ਪੈਰ ਉਹ ਨੀਲੇ ਪਏ ਸਨ। ਕਹਿੰਦੇ ਆਪਣੇ ਹੱਥ ਪੈਰ ਵੇਖੋ, ਮੂੰਹ ਵੇਖੋ, ਆਪਣਾ ਸਰੀਰ ਵੇਖੋ, ਇਹ ਸਿੱਖੀ ਤੋਂ ਤੁਸੀਂ ਕੀ ਲੈਣਾ, ਇਸ ਸਿੱਖੀ ਵਿੱਚ ਦੁੱਖ ਹੀ ਦੁੱਖ ਨੇ। ਪਰ ਹੈ ਵੀ ਇਸ ਤਰ੍ਹਾਂ ਹੀ ਹੈ ਜੀ, ਸਿੱਖੀ ਖੰਨਿਓ ਤਿੱਖੀ ਵੱਲ ਨਿੱਕੀ ਏਤ ਮਾਰਗ ਜਾਣਾ, ਐਵੇਂ ਥੋੜੀ ਸਿੱਖੀ ਮਿਲਦੀ ਹੈ। ਪਿਆਰ ਨਾਲ ਫਿਰ ਕਹਿੰਦੇ ਵੀ ਮੰਨ ਜਾਓ, ਸਭ ਕੁਝ ਦਵਾਂਗੇ, ਹਲੇ ਉਮਰਾਂ ਤੁਹਾਡੀਆਂ ਕੁਝ ਵੀ ਨਹੀਂ, ਖੇਲਣ ਕੁੱਦਣ ਦੇ ਦਿਨ ਨੇ, ਐਵੇਂ ਖੇਲੋ ਕੁੱਦੋ, ਆਨੰਦ ਮਾਣੋ। ਬਾਬਾ ਜੀ ਕਹਿੰਦੇ ਵਜੀਦਿਆ ਕਿਉਂ ਸਮਾਂ ਜਿਹੜਾ ਹੈ ਤੂੰ ਖਰਾਬ ਕਰਨਾ ਹੈ, ਜੋ ਕਰਨਾ ਕਰ ਦੇ, ਪਰ ਸਿੱਖੀ ਤੋਂ ਮੁਨਕਰ ਨਹੀਂ ਹੋਣਾ। ਵਾਪਸ ਠੰਡੇ ਬੁਰਜ ਵਿੱਚ ਕਹਿੰਦੇ ਜੀ ਰਾਤ ਗੁਜ਼ਾਰੀ। ਰਾਤ ਨੂੰ ਇੱਕ ਉੱਥੇ ਹੋਰ ਇੱਕ ਮਹਾਂਪੁਰਸ਼ ਦਾ ਜ਼ਿਕਰ ਆਉਂਦਾ ਹੈ। ਅਸਲ ਮਹਾਂਪੁਰਸ਼ ਤੇ ਇਹੀ ਨੇ ਜੀ ਜਿਨ੍ਹਾਂ ਨੇ ਜਾਨਾਂ ਵਾਰ ਦਿੱਤੀਆਂ। ਉਹ ਮਹਾਂਪੁਰਸ਼ ਹਨ ਭਾਈ ਮੋਤੀ ਰਾਮ ਮਹਿਰਾ ਜੀ। ਰਾਤ ਨੂੰ ਕਹਿੰਦੇ ਉਹ ਰਸੋਈਏ ਦਾ ਕੰਮ ਕਰਦੇ ਸਨ ਸਰਹੰਦ ਦਰਬਾਰ ਦੇ ਵਿੱਚ। ਉਹਨਾਂ ਜੀ ਸੁਣਿਆ ਵੀ ਇੱਥੇ ਜਿਹੜੇ ਹਨ ਸਾਹਿਬਜ਼ਾਦੇ ਆਏ ਨੇ। ਇਹਨਾਂ ਦੇ ਪਿਤਾ ਜੀ ਜਿਹੜੇ ਅਨੰਦਪੁਰ ਸਾਹਿਬ ਦੇ ਵਿੱਚ ਭਾਈ ਹਰਾ ਸਿੰਘ ਜੀ ਨਾਮ ਉਹਨਾਂ ਦਾ, ਉੱਥੇ ਉਹ ਸੇਵਾ ਨਿਭਾਉਂਦੇ ਰਹੇ ਕਈ ਸਮਾਂ।
ਭਾਈ ਮੋਤੀ ਰਾਮ ਮਹਿਰਾ ਫਿਰ ਪਰਿਵਾਰ ਵਿੱਚ ਗ੍ਰਸਤੀ ਜੀਵਨ ਆ ਗਿਆ, ਤੈਨੂੰ ਕੰਮ ਕਰਨਾ ਪਿਆ ਤੇ ਉੱਥੇ ਰਸੋਈਆ ਹੈ ਭਾਈ ਮੋਤੀ ਰਾਮ। ਤੇ ਰਾਤ ਨੂੰ ਜਿਹੜਾ ਹੈ ਰੋਟੀ ਉਸ ਮਹਿਲ ਦੇ ਵਿੱਚ ਹੀ ਤਿਆਰ ਕਰਕੇ ਤੇ ਠੰਡੇ ਬੁਰਜ ਵਿੱਚ ਚਲਿਆ ਗਿਆ, ਕਿਉਂਕਿ ਆਪਣੀ ਜਿਹੜੀ ਜ਼ਿੰਮੇਵਾਰੀ ਡਿਊਟੀ ਨਿਭਾ ਰਿਹਾ ਸੀ। ਤੇ ਨਿਭਾਉਂਦਿਆਂ ਤੇ ਉਹ ਬਾਬਾ ਜੀ ਕੋ ਗਿਆ, ਮਾਤਾ ਜੀ ਕੋ ਗਿਆ, ਕਹਿਣ ਲੱਗਾ ਮਾਤਾ ਜੀ ਮੈਂ ਪ੍ਰਸ਼ਾਦਾ ਲੈ ਕਰਕੇ ਆਇਆ ਹਾਂ। ਮਾਤਾ ਜੀ ਕਹਿੰਦੇ ਤੂੰ ਹੈ ਕੌਣ? ਕਹਿੰਦਾ ਜੀ ਮੈਂ ਮੋਤੀ ਮਹਿਰਾ ਹਾਂ, ਮੇਰੇ ਪਿਤਾ ਜੀ ਅਨੰਦਪੁਰ ਸਾਹਿਬ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦੀ ਸੇਵਾ ਕਰਦੇ ਰਹੇ, ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਦੀ ਸੇਵਾ ਕਰਦੇ ਰਹੇ। ਕਹਿੰਦੇ ਅੱਛਾ ਆ ਮੋਤੀ ਰਾਮ ਬੈਠ, ਸਤਿਕਾਰ ਨਾਲ ਮਾਤਾ ਜੀ ਨੂੰ ਕਿਹਾ। ਮੋਤੀ ਰਾਮ ਕਹਿੰਦਾ ਮਾਤਾ ਜੀ ਪ੍ਰਸ਼ਾਦਾ ਲੈ ਕਰਕੇ ਆਇਆ। ਮਾਤਾ ਜੀ ਕਹਿੰਦੇ ਕਿੱਥੋਂ ਲਿਆਇਆ? ਆਪ ਤਿਆਰ ਕਰਕੇ ਲੈ ਕਰਕੇ ਆਇਆ। ਕਹਿਣ ਲੱਗਾ ਜੀ ਨਹੀਂ, ਮੈਂ ਇੱਥੇ ਡਿਊਟੀ ਕਰਦਾ ਹਾਂ, ਇਹਨਾਂ ਦੇ ਰਸਤ ਵਸਤ ਵਿੱਚੋਂ ਹੀ ਪ੍ਰਸ਼ਾਦਾ ਤਿਆਰ ਕੀਤਾ ਹੈ। ਮਾਤਾ ਜੀ ਕਹਿੰਦੇ ਨਹੀਂ ਛਕਣਾ, ਇਹਨਾਂ ਦਾ ਇੱਕ ਤੁਪਕਾ ਪਾਣੀ ਦਾ ਵੀ ਮੂੰਹ 'ਚ ਨਹੀਂ ਪਾਉਣਾ। ਫਿਰ ਕਿਹਾ ਮੋਤੀ ਰਾਮ ਜਾਂ ਚਲਿਆ ਜਾ, ਐਵੇਂ ਤੈਨੂੰ ਦੁੱਖ ਦੇਣਗੇ, ਤੇਰਾ ਪਰਿਵਾਰ ਹੋਵੇਗਾ, ਬੱਚੇ ਹੋਣਗੇ, ਤੈਨੂੰ ਦੁੱਖ ਮਿਲੇਗਾ, ਜਾਂ ਚਲਿਆ ਜਾ, ਅਸੀਂ ਵਾਹਿਗੁਰੂ ਦੇ ਭਾਣੇ ਵਿੱਚ ਹਾਂ, ਮੋਤੀ ਰਾਮ ਜਾ ਚਲੇ ਜਾ, ਇਹਨਾਂ ਫਿਰ ਤੈਨੂੰ ਤਸੀਹੇ ਦੇ ਕੇ ਮਾਰਨਾ। ਇਹ ਨਿੰਮੋ ਝੂਣਾ ਜਿਹਾ ਹੋ ਕੇ ਮੋਤੀ ਰਾਮ ਵਾਪਸ ਮੁੜ ਗਿਆ। ਜਦੋਂ ਘਰ ਵਿੱਚ ਜਾਂਦਾ ਜੀ, ਜਿਹੜੀ ਘਰ ਵਾਲੀ ਹੈ ਬੀਬੀ ਭੋਲੀ ਤੇ ਮਾਤਾ ਜੀ ਨੇ, ਇਹਨਾਂ ਦਾ ਬੱਚਾ ਇੱਕ ਸੱਤ ਸਾਲ ਦਾ ਭਾਈ ਨਰੈਣਾ ਕਰਕੇ ਉਹਨਾਂ ਦਾ ਨਾਮ ਆਉਂਦਾ। ਉਹ ਜਿਹੜੇ ਕਹਿੰਦੇ ਬਾਬਾ ਜੀ ਹਨ, ਘਰ ਵਿੱਚ ਜਾ ਕੇ ਘਰ ਵਾਲੀ ਕਹਿੰਦੀ ਵੀ ਪ੍ਰਸ਼ਾਦਾ ਤਿਆਰ ਹੈ ਤੇ ਛਕੋ ਤੇ ਫਿਰ ਆਰਾਮ ਕਰੀਏ। ਥਾਲ ਅੱਗੇ ਪਰੋਸ ਦਿੱਤਾ, ਬਾਬਾ ਜੀ ਨੇ ਬੁਰਕੀ ਇੱਕ ਤੋੜੀ ਹੈ, ਮੁਖ ਵੱਲ ਜਾਂਦਿਆਂ ਨਾ ਹੱਥ ਪੈਰ ਠੰਡੇ ਪੈ ਗਏ ਤੇ ਅੱਖਾਂ ਤੋਂ ਜਾਰੋ ਜਾਰ ਨੀਰ ਵਗਣ ਲੱਗਾ, ਹੱਥ ਵਿੱਚ ਜਿਹੜੀ ਬੁਰਕੀ ਸੀ ਛੁੱਟ ਗਈ। ਘਰ ਵਾਲੀ ਨੇ ਤੇ ਮਾਤਾ ਨੇ ਪੁੱਛਿਆ ਵੀ ਕੀ ਗੱਲ ਹੋ ਗਈ, ਉਦਾਸ ਜੇ? ਤੇ ਸਾਰੀ ਜਿਹੜੀ ਘਟਨਾ ਹੈ ਦੱਸੀ ਹੈ ਵੀ ਕਲੀਆਂ ਵਰਗੇ ਫੁੱਲਾਂ ਵਰਗੇ ਬੱਚੇ ਨੇ, ਜਿਵੇਂ ਸਾਡਾ ਬੱਚਾ ਨਰੈਣਾ ਨਾ ਇਦਾਂ ਦੇ ਹੀ ਨੇ ਦੋਵੇਂ, ਠੰਡੇ ਬੁਰਜ ਵਿੱਚ ਰੱਖੇ ਪਏ। ਤੇ ਕਹਿਣ ਲੱਗੇ ਵੀ ਹੁਣ ਫਿਰ ਕੀ ਕਰਨਾ ਹੈ? ਕਹਿਣ ਲੱਗਾ ਵੀ ਮੈਂ ਪ੍ਰਸ਼ਾਦਾ ਲੈ ਕੇ ਗਿਆ ਸੀ, ਛਕਿਆ ਨਹੀਂ। ਕਹਿਣ ਲੱਗੇ ਜ਼ਾਲਮਾਂ ਦੇ ਨਹੀਂ ਛਕਣਾ। ਤੇ ਬੀਬੀ ਭੋਲੀ ਕਹਿਣ ਲੱਗੀ ਵੀ ਇਸ ਤਰ੍ਹਾਂ ਹੈ ਵੀ ਤੁਸੀਂ ਹੁਣ ਜਾ ਕੇ ਛਕਾਓ ਪ੍ਰਸ਼ਾਦਾ, ਜਾਂ ਦੁੱਧ ਗਰਮ ਕਰਦੀ ਆ ਦੁੱਧ ਛਕਾਓ। ਕਹਿਣ ਲੱਗੇ ਹੁਣ ਉਹਨਾਂ ਮੈਨੂੰ ਜਾਣ ਨਹੀਂ ਦੇਣਾ, ਉਦੋਂ ਤੇ ਡਿਊਟੀ ਸੀ ਮੈਂ ਚਲਿਆ ਗਿਆ ਸੀ, ਪਰ ਹੁਣ ਉਹਨਾਂ ਮੈਨੂੰ ਵੜਨ ਨਹੀਂ ਦੇਣਾ।
ਇਹ ਬੀਬੀ ਭੁੱਲੀ ਸਿਆਣੀ ਸੀ, ਆਪਣੇ ਗਹਿਣੇ ਗੱਟੇ ਚੁੱਕ ਲਿਆਈ ਜੀ। ਕਹਿਣ ਲੱਗੀ ਗਹਿਣੇ ਗੱਟੇ ਇਹੋ ਜਿਹੇ ਬਥੇਰੇ ਮਿਲ ਜਾਣਗੇ, ਪਰ ਉਦੋਂ ਮੁੱਲ ਨਹੀਂ ਕਿਤੋਂ ਮਿਲਣੇ। ਜਿਹੜੇ ਠੰਡੇ ਬੁਰਜ ਵਿੱਚ ਬੈਠੇ ਨੇ, ਨਰੈਣੇ ਵਰਗੇ ਨੇ ਆਪਣੇ, ਆ ਮੇਰੇ ਗਹਿਣੇ ਬੜੇ ਕੀਮਤੀ ਨੇ, ਜਿਹੜੇ ਕਿ ਟਕੇ ਟਕੇ ਤੇ ਵਿਕਣ ਵਾਲੇ ਹੁਕਮਰਾਨ ਨੇ, ਪਹਿਰੇਦਾਰ ਨੇ, ਤੁਸੀਂ ਜਾ ਕੇ ਉਹ ਪਹਿਰੇਦਾਰਾਂ ਨੂੰ ਰਿਸ਼ਵਤ ਦਿਓ, ਤੁਹਾਨੂੰ ਜਾਨ ਦੇ ਦੇਣਗੇ। ਬੀਬੀ ਜੀ ਨੇ ਦੁੱਧ ਤਿਆਰ ਕੀਤਾ। ਭਾਈ ਮੋਤੀ ਰਾਮ ਜੀ ਹੱਥ ਵਿੱਚ ਗਹਿਣੇ ਚੁੱਕੇ, ਦੁੱਧ ਦਾ ਗੜਵਾ ਚੁੱਕਿਆ ਹੈ ਤੇ ਜਾ ਕੇ ਪਹਿਰੇਦਾਰ ਨੂੰ ਕਹਿੰਦੇ ਵੀ ਮੈਂ ਦੁੱਧ ਛਕਾਉਣਾ ਹੈ ਲਾਲਾਂ ਤਾਈਂ, ਆ ਲੈ ਗਹਿਣੇ ਲੈ ਲੈ, ਤੇਰੇ ਕਿਸੇ ਕੰਮ ਆ ਜਾਣਗੇ। ਲਾਲਚ ਵਿੱਚ ਪਏ ਨੇ, ਉਹ ਗਹਿਣੇ ਫੜ ਲਏ ਜੀ, ਦੁੱਧ ਛਕਾਉਣ ਵਾਸਤੇ ਭਾਈ ਜੀ ਚਲੇ ਗਏ। ਮਾਤਾ ਜੀ ਜਦੋਂ ਫਿਰ ਆਹਟ ਸੁਣੀ, ਉਹ ਬੱਚਿਆਂ ਨੂੰ ਮਾਤਾ ਜੀ ਗੋਦੀ ਵਿੱਚ ਲਈ ਪਏ ਨੇ, ਆਪ ਥੱਲੇ ਨੇ ਤੇ ਬੱਚੇ ਗੋਦੀ ਵਿੱਚ ਬਹਾਏ ਨੇ ਮਾਤਾ ਜੀ। ਤੇ ਕਹਿਣ ਲੱਗੇ ਕੌਣ ਹੈ? ਇਹ ਕਹਿਣ ਲੱਗਾ ਜੀ ਮੈਂ ਮੋਤੀ ਰਾਮ ਮਹਿਰਾ ਹਾਂ। ਤੇ ਮੋਤੀਆ ਤੂੰ ਫੇਰ ਆ ਗਿਆ, ਤੈਨੂੰ ਕਿਹਾ ਨਹੀਂ ਛਕਣਾ ਪ੍ਰਸ਼ਾਦਾ। ਕਹਿਣ ਲੱਗਾ ਮਾਤਾ ਜੀ ਨੂੰ ਦਸਾਂ ਨੌਹਾਂ ਦੀ ਕਿਰਤ ਵਿੱਚੋਂ ਦੁੱਧ ਲੈ ਕਰਕੇ ਆਇਆ ਹਾਂ, ਤੁਸੀਂ ਛਕੋ ਤੇ ਪ੍ਰਵਾਨ ਕਰੋ। ਕਹਿੰਦੇ ਮੋਤੀ ਤੂੰ ਫੇਰ, ਤੈਨੂੰ ਕਿਹਾ ਵੀ ਦੁੱਖ ਦੇਣਗੇ। ਕਹਿੰਦੇ ਜੀ ਉਹ ਦੁੱਖ ਝੱਲ ਲਾਂਗੇ ਜੋ ਦੇਣਗੇ, ਜੋ ਕਰਨਾ ਹੋਣਗਾ ਕਰ ਲੈਣਗੇ, ਪਰ ਇਹ ਜਿਹੜਾ ਦੁੱਖ ਹੈ ਨਾ ਠੰਡੇ ਬੁਰਜ ਦਾ ਮੇਤੋਂ ਨਹੀਂ ਝੱਲਿਆ ਜਾਂਦਾ। ਦੁੱਧ ਜਿਹੜਾ ਹੈ ਮਾਤਾ ਜੀ ਨੂੰ ਅੱਗੇ ਕੀਤਾ, ਬੱਚਿਆਂ ਨੇ ਛਕਿਆ ਜੀ ਤੇ ਬੱਚੇ ਬੜੇ ਖੁਸ਼ ਹੋ ਗਏ। ਕਹਿੰਦੇ ਮਾਤਾ ਜੀ ਦੁੱਧ ਬੜਾ ਗਰਮ ਹੈ, ਬੜਾ ਚੰਗਾ ਲੱਗਿਆ। ਕਹਿਣ ਲੱਗੇ ਬਾਬਾ ਮੋਤੀ ਰਾਮ ਜੀ ਤੁਸੀਂ ਬੜਾ ਚੰਗਾ ਕੀਤਾ, ਦੁੱਧ ਦੀ ਲੋੜ ਸੀ ਕਿਉਂਕਿ ਪ੍ਰੇਮ ਸੀ ਨਾ ਅੰਦਰ। ਹਾਂ ਹਾਲਤ ਕੁਝ ਉਸ ਤਰ੍ਹਾਂ ਦੀ ਹੈ ਵੀ ਥੋੜੀ ਧੀਮੀ ਆਵਾਜ਼ ਹੋ ਸਕਦੀ ਹੈ, ਬੁੱਲ ਭਾਵੇਂ ਫੜਫੜਾਉਂਦੇ ਹੋਣਗੇ। ਮਾਤਾ ਜੀ ਕਹਿੰਦੇ ਧੰਨ ਮੋਤੀ, ਤੈਂ ਪੁੰਨ ਕਮਾਇਆ, ਗੁਰ ਲਾਲਾਂ ਤਾਈਂ ਦੁੱਧ ਪਿਆਇਆ, ਤੂੰ ਧੰਨ ਹੈ ਮੋਤੀ ਰਾਮ। ਪਹਿਲੀ ਰਾਤ, ਦੂਜੀ ਰਾਤ, ਇਸ ਤਰ੍ਹਾਂ ਕਰਕੇ ਬਾਬਾ ਜੀ ਸੇਵਾ ਕਰਦੇ ਰਹੇ। ਪਹਿਲੀ ਰਾਤ ਜੀ ਗਹਿਣੇ ਗੱਟੇ ਵੇਚੇ, ਰਿਸ਼ਵਤ ਦਿੱਤਾ ਤੇ ਦੂਜੀ ਰਾਤ ਵਿੱਚ ਆਪਣੇ ਘਰ ਦੇ ਵਿੱਚ ਜਿਹਦੇ ਵਿੱਚ ਪਏ ਸਨ ਨਾ, ਉਹ ਘਰ ਦੇ ਕਾਗਜ਼ਾਤ ਇਹੀ ਸੀ ਨਾ ਕੋਲ ਜਾਇਦਾਦ ਕੋਈ ਬਹੁਤੀ ਨਹੀਂ ਸੀ, ਜੋ ਜਾਇਦਾਦ ਸੀ ਗਹਿਣੇ ਸੀ ਜਾਂ ਫਿਰ ਘਰ ਸੀ, ਕੋਈ ਜ਼ਮੀਨ ਆਦਿ ਕੋਈ ਨਾ ਕੋਈ ਬਹੁਤੀ ਨਹੀਂ ਸੀ। ਉਹ ਘਰ ਦੇ ਕਾਗਜ਼ਾਤ ਫਿਰ ਦੂਜੀ ਰਾਤ ਨੂੰ ਇਹਨਾਂ ਰਿਸ਼ਵਤ ਵਿੱਚ ਦਿੱਤੇ ਨੇ, ਦੁੱਧ ਪਿਆਇਆ ਹੈ। ਜੇ ਕਹਿੰਦੇ ਬਾਬਾ ਟੋਡਰਮਲ ਜੀ ਨੇ ਉਹ ਮੋਹਰਾਂ ਖੜੀਆਂ ਕਰਕੇ ਜ਼ਮੀਨ ਖਰੀਦੀ ਹੈ ਨਾ, ਤੇ ਬੜੀ ਮਹਿੰਗੀ ਜ਼ਮੀਨ ਹੈ, ਤੇ ਭਾਈ ਮੋਤੀ ਰਾਮ ਨੇ ਜਿਹੜਾ ਦੁੱਧ ਪਿਆਇਆ ਨਾ, ਇਹ ਵੀ ਬੜਾ ਮਹਿੰਗਾ ਹੈ। ਇਹਦਾ ਮੁੱਲ ਤੇ ਫਿਰ ਬਾਅਦ ਦੇ ਵਿੱਚ ਜਦੋਂ ਪਤਾ ਸੀ ਵੀ ਦੁੱਖ ਤੇ ਦੇਣਾ, ਬੱਚੇ ਮਾਂ ਘਰ ਵਾਲੀ ਕੋਹਲੂ ਵਿੱਚ ਪੀੜ ਦਿੱਤੇ, ਆਪਣਾ ਆਪ ਵਾਰ ਦਿੱਤਾ, ਦੱਸੋ ਕੋਈ ਕੀਮਤ ਦੇ ਸਕਦੇ ਇਸ ਦੁੱਧ ਦੀ? ਨਹੀਂ ਦੇ ਸਕਦਾ।
ਦੂਜੀ ਰਾਤ ਦੁੱਧ ਪਿਆਇਆ, ਅਸੀਸਾਂ ਬਖਸ਼ੀਆਂ ਨੇ। ਤੀਜਾ ਦਿਨ ਹੁਣ ਆਇਆ ਹੈ ਤੇ ਜਾਣ ਲੱਗੇ ਨੇ, ਕਹਿੰਦੇ ਫਤਵਾ ਜਾਰੀ ਕੀਤਾ ਸੀ ਵੀ ਇਹਨਾਂ ਨੂੰ ਨੀਹਾਂ ਵਿੱਚ ਚੁਣ ਕੇ ਮਾਰ ਦਿੱਤਾ ਜਾਵੇ। ਫਤਵਾ ਦਿੱਤਾ ਕਿਹਨੇ ਹੈ? ਧਰਮੀ ਮਨੁੱਖ ਨੇ, ਕਾਜੀ ਨੇ। ਤੇ ਕੰਨ ਕਿਹਨੇ ਭਰੇ ਨੇ? ਸੁੱਚਾ ਨੰਦ ਨੇ। ਇਹ ਵੀ ਪੂਰਨ ਹਿੰਦੂ ਹੈ, ਜਨੇਊ ਧਾਰਨ ਕੀਤਾ, ਬ੍ਰਾਹਮਣ ਹੈ। ਤੇ ਲਾਗੇ ਜਿਹੜਾ ਮੁਹੰਮਦ ਸ਼ੇਰ ਮੁਹੰਮਦ ਕਹਿਣ ਲੱਗਾ ਵੀ ਕਿਤੇ ਸ਼ਰ੍ਹਾ ਦੇ ਵਿੱਚ ਨਹੀਂ ਲਿਖਿਆ ਵੀ ਮਾਸੂਮਾਂ ਨੂੰ ਮਾਰਿਆ ਜਾਵੇ, ਉਹਨਾਂ ਦਾ ਖੂਨ ਜ਼ਮੀਨ ਤੇ ਡੁੱਲੇ। ਕਹਿਣ ਲੱਗੇ ਅਸੀਂ ਜ਼ਮੀਨ ਤੇ ਡੁੱਲਣ ਹੀ ਨਹੀਂ ਦੇਣਾ। ਕਾਜੀ ਨੇ ਆਪ ਫਿਰ ਅੱਗੇ ਹੋ ਕੇ ਉਹ ਫਤਵਾ ਜਾਰੀ ਕੀਤਾ ਸੀ ਵੀ ਜੇ ਨੀਹਾਂ ਵਿੱਚ ਚੁਣ ਦਾਂਗੇ ਤੇ ਖੂਨ ਕਿੱਥੇ ਡੁੱਲੇਗਾ। ਮੂਰਖ ਮਨੁੱਖ ਹੈ, ਪਰ ਧਰਮੀ ਹੈ, ਪਰ ਕਿਤੇ ਧਰਮ ਜਿਹੜਾ ਹੈ ਦਿਖਦਾ ਨਹੀਂ। ਬਾਹਰੋਂ ਧਰਮੀ ਲਿਬਾਸ ਹੈ, ਅੰਦਰੋਂ ਕੋਈ ਧਰਮੀ ਨਹੀਂ, ਅਧਰਮ ਦੇ ਵਿੱਚ ਪਿਆ ਹੈ ਜੀ। ਫਤਵਾ ਜਾਰੀ ਕੀਤਾ, ਨੀਹਾਂ ਵਿੱਚ ਚੁਣ ਕੇ ਸ਼ਹੀਦ ਕਰ ਦਿੱਤਾ ਜਾਵੇ। ਕਹਿੰਦੇ ਜਦੋਂ ਮਾਤਾ ਜੀ ਨੂੰ ਪੁੱਛਦੇ ਵੀ ਇਸ ਤਰ੍ਹਾਂ ਅੱਜ ਸਾਰੀ ਵਾਰਤਾ ਜਿਹੜੀ ਦਿਨ ਦੇ ਵਿੱਚ ਹੋਈ ਹੈ, ਮਾਤਾ ਜੀ ਸਿੱਖਿਆ ਦਿੰਦੇ ਵੀ ਬੱਚਿਓ ਡੋਲਣਾ ਨਹੀਂ, ਗੁਰੂ ਕਲਗੀਧਰ ਦੇ ਫਰਜ਼ੰਦ ਹੋ, ਡੋਲਣਾ ਨਹੀਂ, ਤੇ ਬੇਨਤੀ ਤੁਸੀਂ ਕਰਦੇ ਰਹਿਣਾ ਹੈ, ਡੋਲਣ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ, ਇਹ ਬੇਨਤੀ ਤੁਸੀਂ ਕਰਦੇ ਰਹਿਣਾ ਹੈ। ਨਿਤਨੇਮ ਕੀਤਾ ਜੀ ਅੰਮ੍ਰਿਤ ਵੇਲੇ, ਸ਼ਹੀਦੀ ਦਾ ਦਿਨ ਹੈ, ਨਿਤਨੇਮ ਕੀਤਾ ਹੈ, ਪਰਮੇਸ਼ਰ ਦਾ ਨਾਮ ਜਪਿਆ ਹੈ ਤੇ ਅਰਦਾਸਾਂ ਕਰਕੇ ਜੈਕਾਰਾ ਛੱਡਿਆ ਬਾਬਾ ਜੀ। ਬੁਲੰਦ ਹੌਸਲੇ ਨੇ, ਗੁਰੂ ਕੇ ਪ੍ਰੇਮ ਵਿੱਚ ਭਿੱਜੇ ਨੇ। ਠੰਡ ਬੜੀ ਹੈ, ਪਰ ਹੱਥ ਪੈਰ ਜਿਹੜੇ ਸੁੰਨ ਨੇ, ਹੱਥ ਦੀਆਂ ਉਂਗਲੀਆਂ ਸੜੀਆਂ ਨੇ, ਸਰੀਰ ਦੇ ਉੱਤੇ ਜ਼ਖਮ ਉਹ ਜਿਹੜੇ ਕਰੜੇ ਹੋਏ ਨੇ, ਪਰ ਮੁਖੋਂ ਜਿਹੜੀ ਹੈ ਨਾ ਸੀ ਨਹੀਂ ਉਚਾਰੀ ਤੇ ਵਾਹਿਗੁਰੂ ਦਾ ਨਾਮ ਹੀ ਜਪਦੇ। ਤੁਰਨ ਲੱਗੇ ਨੇ, ਕਹਿੰਦੇ ਮਾਤਾ ਜੀ ਇੱਕ ਛੋਟੀ ਜਿਹੀ ਖੁਰਜੀ ਸੀ ਜਿਹਦੇ ਵਿੱਚ ਵਸਤਰ ਪਾਏ ਸਨ ਬਾਬਾ ਜੀ ਦੇ, ਬਚਦੇ ਹੀ ਸੀ ਕਿਤੇ, ਉਹਦੇ ਵਿੱਚੋਂ ਕੱਢ ਕੇ ਕਹਿੰਦੇ ਨੀਲੇ ਚੋਲੇ ਅੱਜ ਮਾਤਾ ਜੀ ਨੇ ਜਿਹੜੇ ਨੇ ਨਾ ਇਹਨਾਂ ਨੂੰ ਪਹਿਨਾਉਣਾ ਕੀਤੇ, ਸਿਰ ਦੇ ਉੱਤੇ ਸੋਹਣੇ ਜਿਹੇ ਦਮਾਲੇ ਚੜਾ ਦਿੱਤੇ, ਮੂੰਹ ਦੇ ਉੱਤੇ ਕਈ ਕਹਿੰਦੇ ਵੀ ਧੋਇਆ ਹੈ ਤੇ ਕਈ ਇਸ ਤਰ੍ਹਾਂ ਕਹਿੰਦੇ ਵੀ ਹੱਥ ਦੇ ਨਾਲ ਮਾਤਾ ਜੀ ਨੇ ਕਹਿੰਦੇ ਪ੍ਰੇਮ ਦੇ ਨਾਲ ਮੁਖੜਾ ਜਿਹੜਾ ਸਵਾਰਿਆ ਹੈ।
ਤੇ ਕਵੀ ਲਿਖਦਾ ਹੈ, ਅੱਲਾ ਯਾਰ ਖਾਂ ਕਹਿੰਦੇ, ਮਾਤਾ ਜੀ ਨੇ ਕਿਹਾ, ਆਓ ਜਾਣੇ ਸੇ ਪਹਿਲੇ ਤੁਮੇਂ ਗਲੇ ਸੇ ਲਗਾ ਤੋ ਲੂੰ, ਸਰ ਮੇਂ ਕੰਘੀ ਕਰ ਦੂੰ, ਚਿਹਰਾ ਜ਼ਰਾ ਧੁਲਾ ਤੋ ਲੂੰ, ਪਿਆਰੇ ਸੇ ਚਿਹਰੋਂ ਪਰ ਨੰਨੀ ਸੀ ਕਲਗੀ ਲਗਾ ਤੋ ਦੂੰ, ਮਰਨੇ ਸੇ ਪਹਿਲੇ ਤੁਮੇਂ ਦੁਲਹਾ ਬਣਾ ਤੋ ਲੂੰ। ਕਹਿੰਦੇ ਤੁਸੀਂ ਮਰਨਾ ਤੇ ਮੌਤ ਨੂੰ ਵਿਆਹੁਣਾ ਹੈ। ਤੇ ਬਾਬਾ ਜੀ ਰਵਾਨਾ ਹੋ ਗਏ। ਤੇ ਮਾਤਾ ਜੀ ਨੂੰ ਕਹਿੰਦੇ ਪਿੱਛੇ ਮੁੜ ਕੇ ਬਾਬਾ ਫਤਿਹ ਸਿੰਘ ਜੀ ਕਹਿੰਦੇ ਨੇ ਵੀ ਜਦੋਂ ਮਾਤਾ ਜੀਤੋ ਜੀ, ਸਾਡੇ ਸਤਿਕਾਰਯੋਗ ਮਾਤਾ ਜੀ ਚੜ੍ਹਾਈ ਕੀਤੀ ਸੀ ਨਾ, ਉਦੋਂ ਤੋਂ ਬਾਅਦ ਤੁਸੀਂ ਕਦੇ ਸਾਨੂੰ ਇਕੱਲੇ ਨਹੀਂ ਛੱਡਿਆ। ਹੁਣ ਅਸੀਂ ਚੱਲੇ ਹਾਂ ਤੇ ਮਾਤਾ ਜੀ ਧਿਆਨ ਰੱਖਣਾ, ਦਾਦੀ ਜੀ ਸਾਨੂੰ ਇਕੱਲੇ ਨਾ ਛੱਡਣਾ। ਮਾਤਾ ਜੀ ਨੇ ਫਰਮਾਇਆ ਵੀ ਜਾਓ, ਵਾਹਿਗੁਰੂ ਸਦਾ ਅੰਗ ਸੰਗ ਹੈ, ਪਿਤਾ ਜੀ ਸਦਾ ਅੰਗ ਸੰਗ ਹਨ। ਚਲੇ ਗਏ, ਜਾ ਕੇ ਫਤਵਾ ਜਾਰੀ ਸੀ, ਤਿਆਰੀ ਇਹਨਾਂ ਕੀਤੀ ਸੀ। ਕਹਿੰਦੇ ਜਿਹੜੇ ਇਹ ਪਹਿਰੇਦਾਰ ਸਨ, ਧੱਕੇ ਨਾਲ ਫੜ ਕੇ ਬਾਬਾ ਜੀ ਨੂੰ ਲਿਜਾਣ ਲੱਗੇ। ਤੇ ਬਾਬਾ ਜੀ ਨੇ ਜਿਹੜਾ ਹੱਥ ਝਟਕਿਆ ਦੋਵਾਂ ਨੇ, ਕਹਿਣ ਲੱਗੇ ਅਸੀਂ ਜਾ ਤੇ ਰਹੇ ਹਾਂ। ਜਾ ਕੇ ਤੇ ਨੀਹਾਂ ਜਿੱਥੇ ਚੁਣਨੀਆਂ ਸਨ ਖੜੇ ਹੋ ਗਏ। ਜ਼ਾਲਮ ਜਿਹੜੇ ਨੇ ਕਹਿੰਦੇ ਨੀਹਾਂ ਚੁਣਨ ਲੱਗੇ ਤੇ ਸੰਪਰਦਾਇ ਵਿਦਵਾਨਾਂ ਵੱਲੋਂ ਕਿਹਾ ਜਾਂਦਾ ਵੀ ਜਿਹੜੀਆਂ ਨੀਹਾਂ ਨੇ ਨਾ, ਕਹਿੰਦੇ ਉੱਡ ਉੱਡ ਕੇ ਇਹਨਾਂ ਦੇ ਮੱਥੇ ਵਿੱਚ ਲੱਗਦੀਆਂ ਸੀ। ਜਦੋਂ ਬਾਬਾ ਜੀ ਦੇ ਚਰਨਾਂ ਨਾਲ ਉਹ ਜਿਹੜੀਆਂ ਇੱਟਾਂ ਛੁਹਾਉਂਦੇ ਨੇ ਨਾ, ਉਹ ਉੱਡ ਉੱਡ ਕੇ ਮੱਥੇ ਨਾਲ ਲੱਗਦੀਆਂ ਨੇ। ਨੀਂਹ ਚੁਣਦੇ ਨੇ, ਉਹ ਫੇਰ ਜਿਹੜੀ ਨੀਂਹ ਡਿੱਗ ਜਾਂਦੀ ਹੈ। ਕਈ ਵਾਰ ਇਸ ਤਰ੍ਹਾਂ ਹੋਇਆ। ਆਖਰ ਨੂੰ ਜਿਹੜਾ ਹੈ ਉਹ ਨੀਂਹ ਗੋਡਿਆਂ ਤੱਕ ਆ ਗਈ ਤੇ ਜਿਹੜਾ ਉਹ ਮਿਸਤਰੀ ਸੀ ਨਾ, ਉਹ ਜਲਾਦ ਕਹਿ ਦਈਏ, ਉਹ ਇੱਟ ਨੂੰ ਭੰਨਣ ਲੱਗਾ ਤੇ ਇਧਰੋਂ ਸੁੱਚਾ ਨੰਦ ਬੋਲਿਆ, ਕਹਿੰਦਾ ਇੱਟ ਨਾ ਭੰਨੋ, ਗੋਡੇ ਭੰਨੋ ਇਹਨਾਂ ਦੇ। ਟੇਸੀ ਕਾਂਡੀ ਮਾਰ ਕੇ ਕਹਿੰਦੇ ਬਾਬਾ ਜੀ ਦਾ ਗੋਡਾ ਜਿਹੜਾ ਨਾ ਉਹ ਛੱਲੀ ਕਰ ਦਿੱਤਾ, ਲਾਹ ਦਿੱਤਾ। ਤੇ ਬਾਬਾ ਜੀ ਪਤਾ ਕੀ ਮੁਖੋਂ ਜੀ ਕਹਿੰਦੇ ਉਚਾਰਨ ਕਰਦੇ ਨੇ, ਜਪਜੀ ਸਾਹਿਬ ਦਾ ਪਾਠ ਕਹਿੰਦੇ ਆਰੰਭ ਕੀਤਾ ਉਹਨਾਂ ਨੇ। ਤੇ ਜਦੋਂ ਲੱਕ ਤੱਕ ਆਇਆ ਸੀ ਜਪਜੀ ਸਾਹਿਬ ਦਾ ਪਾਠ ਜਿਹੜਾ ਸੰਪੂਰਨ ਹੋ ਗਿਆ ਸੀ, ਜਪਜੀ ਸਾਹਿਬ ਦਾ ਪਾਠ ਆਰੰਭ ਕੀਤਾ ਪ੍ਰੇਮ ਦੇ ਵਿੱਚ ਉਹਨਾਂ ਨੇ ਇੱਕ ਓੰਕਾਰ ਤੋਂ ਲੈ ਕਰਕੇ ਕੇਤੀ ਛੁੱਟੀ ਨਾਲ ਤੱਕ ਸਮਾਪਤੀ ਕਰਕੇ ਫਤਿਹ ਗਜਾਈ ਹੈ ਤੇ ਪਰ ਡੋਲੇ ਨਹੀਂ। ਨੀਹਾਂ ਜਿਹੜੀਆਂ ਕਹਿੰਦੇ ਅੱਖੋਂ ਉਤਾਂਹ ਨੂੰ ਚਲਿਆ ਗਈਆਂ, ਸਾਹ ਘੁੱਟ ਗਈ। ਕਹਿੰਦੇ ਠੋਡੀ ਤੱਕ ਜਿਹੜੀ ਹੈ ਨੀਂਹ ਚੁਣਦੀ ਗਈ, ਮੂੰਹ ਤੱਕ ਆ ਗਈ।
ਠੋਡੀ ਤੱਕ ਨੀਂਹ ਚੁਣਦੀ ਗਈ, ਮੂੰਹ ਤੱਕ ਆ ਗਈ। ਬੀਨੀ ਕੋ ਢਾਂਪਤੇ ਹੁਏ ਆਂਖੋਂ ਕੋ ਛੁਪਾ ਗਈ। ਨੰਨੇ ਸੇ ਉਹ ਜਿਹੜੇ ਪਿਆਰੇ ਸੀ ਨਾ ਪਾਤਸ਼ਾਹ ਜੀ ਦੇ ਪੁੱਤਰ ਸਨ, ਲਖਤੇ ਜਿਗਰ ਗੁਰੂ ਕੇ ਉਹ ਦੋਨੋਂ ਛੁਪਾ ਗਈ। ਦੋਵੇਂ ਜਿਹੜੇ ਉਹ ਮਹਾਂਪੁਰਸ਼ ਕਹਿੰਦੇ ਨੀਹਾਂ ਦੇ ਓਹਲੇ ਹੋ ਗਏ। ਵਾਹਿਗੁਰੂ ਵਾਹਿਗੁਰੂ ਦੀ ਆਵਾਜ਼ ਜਿਹੜੀ ਹੈ ਸਹਿਜ ਹੋਣ ਲੱਗੀ ਤੇ ਉਹਨਾਂ ਨੀਹਾਂ ਕਹਿੰਦੇ ਬਾਅਦ ਦੇ ਵਿੱਚ ਜਿਹੜਾ ਹੈ ਜੀ ਭੁਚਾਲ ਆਇਆ, ਨੀਹਾਂ ਥੱਲੇ ਡਿੱਗ ਗਈਆਂ। ਕਹਿਣ ਲੱਗੇ ਹੁਣ ਇਹ ਚੜ੍ਹਾਈ ਤੇ ਕੀਤੇ ਨਹੀਂ, ਹਲੇ ਨਬਜ਼ ਚੱਲਦੀ ਹੈ, ਕੋਈ ਬੁਲਾਓ। ਤੇ ਸ਼ਾਸ਼ਲ ਤੇ ਬਾਸ਼ਲ ਬੇਗ ਦੋਨੇ ਸਨ ਜਿਹੜੇ, ਇਹਨਾਂ ਨੂੰ ਕਤਲ ਦਾ ਹੁਕਮ ਹੋਇਆ ਸੀ ਤੇ ਇਹ ਮੰਨ ਗਏ, ਹੋਰ ਕੋਈ ਤੇ ਮੰਨਦਾ ਨਹੀਂ ਸੀ ਕਤਲ ਵਾਸਤੇ। ਇਹ ਸ਼ਾਸ਼ਲ ਤੇ ਬਾਸ਼ਲ ਬੇਗ ਜਿਹੜੇ ਦੋਨੇ ਉੱਠੇ ਤੇ ਉੱਠ ਕਰਕੇ ਕਹਿਣ ਲੱਗੇ ਸਾਡੀ ਜਿਹੜੀ ਇਹ ਸਜ਼ਾ ਰੱਦ ਕਰੋ, ਅਸੀਂ ਇਹ ਕੰਮ ਕਰਾਂਗੇ। ਛੁਰੇ ਹੱਥ ਵਿੱਚ ਲੈ ਕੇ ਸਾਹ ਰਗ ਵੱਢੀ ਹੈ। ਬਾਬਾ ਜੋਰਾਵਰ ਸਿੰਘ ਤੇ ਜਿਹੜੇ ਹਨ ਉਦੋਂ ਹੀ ਕਹਿੰਦੇ ਅਲੋਪ ਹੋ ਗਏ। ਬਾਬਾ ਫਤਿਹ ਸਿੰਘ ਜੀ ਦੀ ਜਦੋਂ ਸਾਹ ਰਗ ਵੱਢੀ ਗਈ ਤੇ ਕਹਿੰਦੇ ਉਹ ਤੇਰਾਂ ਮਿੰਟ ਤੱਕ ਜਿਹੜੇ ਤੜਫਦੇ ਰਹੇ, ਲੱਤਾਂ ਉਹਨਾਂ ਦੀਆਂ ਕਹਿੰਦੇ ਤੇਰਾਂ ਮਿੰਟ ਤੱਕ ਵੱਜਦੀਆਂ ਰਹੀਆਂ। ਤੇਰਾਂ ਮਿੰਟ ਬਾਅਦ ਸੱਚਖੰਡ ਪਿਆਨਾ ਕਰ ਗਏ। ਉਹ ਮਹਾਂਪੁਰਸ਼ਾਂ ਦੀ ਜੋ ਕੁਰਬਾਨੀ ਹੈ ਬਹੁਤ ਲਾਸਾਨੀ ਹੈ, ਇਹੋ ਜਿਹੀ ਕੁਰਬਾਨੀ ਕਿਸੇ ਨੇ ਨਹੀਂ ਕਰਨੀ, ਨਾ ਕੋਈ ਕਰ ਸਕਦਾ ਹੈ। ਕਹਿੰਦੇ ਸਾਰੇ ਵਾਚਿਆ ਗਿਆ ਵੀ ਦੱਸੋ ਕੌਣ ਸ਼ਹੀਦ ਹੈ, ਸਭ ਤੋਂ ਛੋਟਾ ਤੇ ਸਭ ਤੋਂ ਵੱਡੀ ਸ਼ਹਾਦਤ ਕਿਸ ਦੀ ਹੈ। ਸਾਰੇ ਸ਼ਹੀਦਾਂ ਨੂੰ ਵੇਖਿਆ ਗਿਆ, ਅਖੀਰ ਤੇ ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਵੱਲ ਜਿਹੜੀ ਨਿਗਾਹ ਗਈ, ਕਹਿਣ ਲੱਗੇ ਵੀ ਇਹਨਾਂ ਤੋਂ ਵੱਡੀ ਸ਼ਹਾਦਤ ਕਿਸੇ ਦੀ ਨਹੀਂ, ਜੇ ਹੈ ਤੇ ਇਹ ਪੁੱਛਣ ਵਾਲੇ ਪੁੱਛਿਆ ਵੀ ਜਿਹੜੀਆਂ ਮਾਤਾਵਾਂ, ਜਿਵੇਂ ਇਹ ਸਥਾਨ ਹੈ ਜੀ, ਵੀ ਜਿਹੜੀਆਂ ਮਾਤਾਵਾਂ ਸਨ ਉਹਨਾਂ ਦੇ ਕੁੱਛੜ ਬੱਚੇ ਚੁੱਕੇ ਸਨ ਛੋਟੇ ਛੋਟੇ, ਕਈ ਤੇ ਹਲੇ ਪੈਦਾ ਹੀ ਨਹੀਂ ਸੀ ਹੋਏ, ਮਾਤਾਵਾਂ ਦੇ ਪੇਟ ਦੇ ਵਿੱਚ ਹੀ ਉਹਨਾਂ ਨੂੰ ਕਤਲ ਕਰ ਦਿੱਤਾ। ਤੇ ਜਵਾਬ ਇਹ ਮਿਲਿਆ ਹੈ ਵੀ ਉਹ ਜਿਹੜੇ ਸਨ ਫੜ ਫੜ ਕੇ ਧੱਕੇ ਦੇ ਨਾਲ ਖੋਹੇ ਸਨ, ਉਹਨਾਂ ਕੋਲ ਬਚਣ ਦਾ ਕੋਈ ਹੀਲਾ ਨਹੀਂ ਸੀ, ਬਚ ਸਕਦੇ ਸੀ, ਪਰ ਇਹਨਾਂ ਕੋਲ ਬਚਣ ਦਾ ਵੀ ਹੀਲਾ ਸੀ, ਕਹਿ ਸਕਦੇ ਸੀ ਵੀ ਹਾਂ ਧਰਮ ਨੂੰ ਛੱਡਦੇ ਹਾਂ ਤੇ ਬਚ ਸਕਦੇ ਸੀ, ਪਰ ਨਹੀਂ, ਉਹਨਾਂ ਨੇ ਧਰਮ ਨਹੀਂ ਛੱਡਿਆ। ਥੋੜਾ ਸਮਾਂ ਆਪਾਂ ਯਾਦ ਕਰੀਏ, ਅਸੀਂ ਵੀ ਕਿਤੇ ਨਾ ਜਾਵੇ ਸਿਰ ਭਾਵੇਂ ਵੱਢਿਆ ਜਾਵੇ, ਸਿਰ ਜਾਵੇ ਤਾਂ ਜਾਵੇ ਮੇਰਾ ਸਿੱਖੀ ਸਿਦਕ ਨਾ ਜਾਵੇ, ਸਿਰ ਜਾਵੇ ਤਾਂ ਜਾਵੇ ਮੇਰਾ ਸਿੱਖੀ ਸਿਦਕ ਨਾ ਜਾਵੇ।
ਜਾਵੇ ਤਾਂ ਜਾਵੇ ਮੇਰਾ ਸਿੱਖੀ ਸਿਦਕ ਨਾ ਜਾਵੇ।
ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ।
ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ। ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ।
ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ। ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ।
ਵੀ ਪਾਤਸ਼ਾਹ, ਸਿੱਖੀ ਤੋਂ ਵੱਡਾ ਕਿਤੇ ਸੁੱਖ ਨਹੀਂ। ਸੰਸਾਰ ਦੇ ਸੁੱਖਾਂ ਤੋਂ ਕੀ ਲੈਣਾ ਹੈ? ਸੀਸ ਦੇ ਉੱਤੇ ਦਮਾਲਾ ਝੁਲਦਾ ਰਹੇ, ਤੇਰੇ ਕੇਸ ਝੁਲਦੇ ਰਹਿਣ, ਮੁਖੜੇ ਤੇ ਦਾੜਾ ਸਜਿਆ ਰਵੇ, ਤੇਰੇ ਪ੍ਰਤਾਪ ਵਿੱਚ ਰਹੀਏ, ਤੇਰੇ ਪ੍ਰੇਮ ਵਿੱਚ ਰਹੀਏ, ਇਦੋਂ ਵੱਡਾ ਸੁੱਖ ਕਿਤੇ ਹੋਵੇਗਾ? ਫਿਰ ਭਾਵੇਂ ਨੀਹਾਂ ਵਿੱਚ ਹੀ ਕੋਈ ਕਿਉਂ ਨਾ ਚਿਣ ਦੇਵੇ, ਪਰ ਆਪਣੀ ਸਿੱਖੀ ਤੋਂ ਮੁਨਕਰ ਨਹੀਂ ਹੋਣਾ। ਪਾਤਸ਼ਾਹ ਜੀ ਦੇ ਲਾਲਾਂ ਨੂੰ ਯਾਦ ਕਰਦੇ ਹਾਂ, ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਹੋ ਹੀ ਜਾਂਦੀਆਂ ਹਨ, ਕਿਉਂਕਿ ਉਹ ਸ਼ਹਾਦਤ ਹੈ ਜਿਹੜੀ ਬਿਆਨ ਕਰਨੀ ਬੜੀ ਔਖੀ ਹੈ, ਸੁਣਨੀ ਬੜੀ ਔਖੀ ਹੈ। ਭੁੱਲਾਂ ਤੇ ਹੋ ਹੀ ਗਈਆਂ ਨੇ। ਸਤਿਗੁਰੂ ਜੀ ਅਤੇ ਆਪ ਸਰਬੱਤ ਸੰਗਤ ਬਖਸ਼ਣ ਯੋਗ ਹੋ, ਬਖਸ਼ ਦੇਣਾ। ਲੇਖਾ ਕਤਹਿ ਨਾ ਛੂਟੀਐ, ਖਿਨ ਖਿਨ ਭੁੱਲਨ ਹਾਰ। ਬਖਸ਼ਣ ਹਾਰ ਬਖਸ਼ ਲੈ ਨਾਨਕ ਪਾਰ ਉਤਾਰ। ਗੱਜ ਕੇ ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।